ਖੇਡ ਸੰਸਾਰ ਪ੍ਰੋਗਰਾਮ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਹਰ ਵਾਰ ਦੀ ਤਰ੍ਹਾਂ ਪੇਸ਼ ਕਰ ਰਹੇ ਹਾਂ ਪਿਛਲੇ ਇੱਕ ਹਫ਼ਤੇ ਦੌਰਾਨ ਹੋਏ ਅਹਿਮ ਖੇਡ ਮੁਕਾਬਲਿਆਂ ਅਤੇ ਖੇਡ ਸਰਗਰਮੀਆਂ ਦਾ ਤਫਸੀਲੀ ਲੇਖਾ ਜੋਖਾ। ਨਾਲ ਦੀ ਨਾਲ ਅੱਜ ਦੇ ਇਸ ਅੰਕ ਵਿੱਚ ਤੁਹਾਨੂੰ ਦੱਸਾਂਗੇ ਪਿਛਲੇ ਇੱਕ ਹਫ਼ਤੇ ਦੌਰਾਨ ਹੋਏ ਵੱਡੇ ਕੌਮਾਂਤਰੀ ਫਾਈਨਲ ਮੁਕਾਬਲਿਆਂ ਦੇ ਨਤੀਜੇ, ਨਵੇਂ ਜੇਤੂਆਂ ਬਾਰੇ ਅਤੇ ਕੁਝ ਹੋਰ ਤਾਜ਼ਾ ਤਰੀਨ ਖੇਡ ਜਾਣਕਾਰੀਆਂ ਬਾਰੇ ਵੀ। ਸੋ ਸ਼ੁਰੂ ਕਰਦੇ ਹਾਂ ਖੇਡ ਸੰਸਾਰ ਪ੍ਰੋਗਰਾਮ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ। ਭਾਰਤ ਅਤੇ ਇੰਗਲੈਂਡ ਦਰਮਿਆਨ ਚੱਲ ਰਹੀ ਪੰਜ ਟੈਸਟ ਮੈਚਾਂ ਦੀ ਲੜੀ ਇੱਕ ਹਫ਼ਤੇ ਦੇ ਵਕਫੇ ਤੋਂ ਬਾਅਦ ਹੁਣ ਮੁੜ ਸ਼ੁਰੂ ਹੋ ਗਈ ਹੈ। ਇਸ ਲੜੀ ਦੇ ਪਹਿਲੇ ਦੋ ਮੈਚਾਂ ਵਿੱਚ ਦੋਹਾਂ ਟੀਮਾਂ ਨੇ, ਯਾਨੀ ਭਾਰਤ ਅਤੇ ਇੰਗਲੈਂਡ ਨੇ ਇੱਕ ਇੱਕ ਮੈਚ ਜਿੱਤਿਆ ਹੋਇਆ ਹੈ ਅਤੇ ਤੀਜਾ ਮੈਚ ਰਾਜਕੋਟ ਵਿਖੇ ਖੇਡਿਆ ਜਾ ਰਿਹਾ ਹੈ। ਵਿਚਕਾਰਲੇ ਸਮੇਂ ਦੌਰਾਨ ਇੰਗਲੈਂਡ ਦੀ ਕ੍ਰਿਕਟ ਟੀਮ UAE ਵਿਖੇ ਅਭਿਆਸ ਕੈਂਪ ਲਾ ਕੇ ਪਰਤੀ ਹੈ, ਜਦਕਿ ਭਾਰਤੀ ਕ੍ਰਿਕਟ ਟੀਮ ਨੇ ਘਰੇਲੂ ਮਾਹੌਲ ਵਿੱਚ ਹੀ ਅਭਿਆਸ ਕੀਤਾ ਹੈ ਅਤੇ ਨਾਲ ਦੀ ਨਾਲ ਬਾਕੀ ਰਹਿੰਦੇ ਤਿੰਨ ਮੈਚਾਂ ਲਈ ਭਾਰਤੀ ਟੀਮ ਦਾ ਐਲਾਨ ਵੀ ਕੀਤਾ ਗਿਆ ਹੈ। ਇਸ ਤਹਿਤ ਵੱਡੀ ਸੂਚਨਾ ਇਹ ਆਈ ਹੈ ਕਿ ਭਾਰਤੀ ਕ੍ਰਿਕਟ ਟੀਮ ਦੇ ਸਟਾਰ ਬੱਲੇਬਾਜ਼ ਵਿਰਾਟ ਕੋਹਲੀ ਕੁਝ ਨਿੱਜੀ ਕਾਰਨਾਂ ਕਰਕੇ ਇੰਗਲੈਂਡ ਖਿਲਾਫ ਟੈਸਟ ਲੜੀ ਦੇ ਬਚੇ ਹੋਏ ਮੁਕਾਬਲਿਆਂ ਤੋਂ ਵੀ ਬਾਹਰ ਹੋ ਗਿਆ ਹੈ, ਜਿਸ ਦੀ ਪੁਸ਼ਟੀ ਭਾਰਤੀ ਕ੍ਰਿਕਟ ਕੰਟਰੋਲ ਬੋਰਡ ਯਾਨੀ BCCI ਨੇ ਵੀ ਕੀਤੀ ਹੈ। ਇਸੇ ਨਾਲ ਹੀ ਵਿਰਾਟ ਕੋਹਲੀ ਦੀ ਮੌਜੂਦਗੀ ਨੂੰ ਲੈ ਕੇ ਚੱਲ ਰਹੀਆਂ ਕਿਆਸ ਅਰਾਈਆਂ ਨੂੰ ਵੀ ਠੱਲ੍ਹ ਪੈ ਗਈ ਹੈ। ਵਿਰਾਟ ਕੋਹਲੀ ਨੇ ਇਸ ਟੈਸਟ ਲੜੀ ਦੇ ਪਹਿਲੇ ਦੋ ਟੈਸਟ ਮੈਚ ਵੀ ਨਹੀਂ ਸੀ ਖੇਡੇ। ਰਾਸ਼ਟਰੀ ਚੋਣ ਕਮੇਟੀ ਨੇ ਸੀਨੀਅਰ ਖਿਡਾਰੀ ਰਵਿੰਦਰ ਜਡੇਜਾ ਅਤੇ KL Rahul ਨੂੰ ਟੀਮ ਵਿੱਚ ਸ਼ਾਮਲ ਕੀਤਾ ਹੈ, ਜਦਕਿ ਸੀਨੀਅਰ ਬੱਲੇਬਾਜ਼ ਸ਼੍ਰੇਯਸ ਅਈਅਰ ਨੂੰ ਪਿੱਠ ਦੇ ਹੇਠਲੇ ਹਿੱਸੇ ਅਤੇ ਗਰੋਇਨ ਵਿੱਚ ਖਿਚਾਅ ਦੀ ਸ਼ਿਕਾਇਤ ਮਗਰੋਂ ਟੀਮ ਵਿੱਚ ਨਹੀਂ ਚੁਣਿਆ ਗਿਆ। ਹਾਲਾਂਕਿ BCCI ਨੇ ਉਸ ਦਾ ਮੈਡੀਕਲ ਅਪਡੇਟ ਜਾਰੀ ਕਰਨਾ ਹੈ। ਸ਼੍ਰੇਯਸ ਅਈਅਰ ਨੇ ਕਾਫੀ ਲੰਮੇ ਸਮੇਂ ਤੋਂ ਅਰਧ ਸੈਂਕੜਾ ਨਹੀਂ ਜੜਿਆ ਅਤੇ ਬੱਲੇਬਾਜ਼ੀ ਦੇ ਮੁਫੀਦ ਭਾਰਤੀ ਪਿੱਚਾਂ ਉੱਤੇ ਉਸ ਦੇ ਆਊਟ ਹੋਣ ਦਾ ਤਰੀਕਾ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਇਸ ਦਰਮਿਆਨ ਤੇਜ਼ ਗੇਂਦਬਾਜ਼ ਆਕਾਸ਼ਦੀਪ ਪਹਿਲੀ ਵਾਰ ਸੀਨੀਅਰ ਭਾਰਤੀ ਟੀਮ ਦਾ ਹਿੱਸਾ ਬਣਿਆ ਹੈ। ਬੰਗਾਲ ਦੇ ਤੇਜ਼ ਗੇਂਦਬਾਜ਼ ਆਕਾਸ਼ਦੀਪ ਨੂੰ ਪਹਿਲੀ ਸ਼੍ਰੇਣੀ ਕ੍ਰਿਕਟ ਅਤੇ ਹਾਲ ਹੀ ਵਿੱਚ ਭਾਰਤ ਏ ਬਨਾਮ ਇੰਗਲੈਂਡ ਲਾਇਨਜ਼ ਟੈਸਟ ਲੜੀ ਵਿੱਚ ਲਗਾਤਾਰ ਵਧੀਆ ਪ੍ਰਦਰਸ਼ਨ ਦੀ ਬਦੌਲਤ ਇਹ ਮੌਕਾ ਮਿਲਿਆ ਹੈ।
ਖੱਬੇ ਹੱਥ ਦੇ ਸਪਿਨਰ ਸੌਰਭ ਕੁਮਾਰ ਨੂੰ ਭਾਰਤੀ ਟੀਮ ਦੇ ਕੈਂਪ ਤੋਂ ਰਿਲੀਜ਼ ਕਰ ਦਿੱਤਾ ਗਿਆ ਹੈ, ਕਿਉਂਕਿ ਰਵਿੰਦਰ ਜਡੇਜਾ ਦੀ ਵਾਪਸੀ ਹੋ ਗਈ ਹੈ, ਜਦਕਿ ਤੇਜ਼ ਗੇਂਦਬਾਜ਼ ਆਵੇਸ਼ ਖਾਨ ਦੀ ਥਾਂ ਭਾਰਤੀ ਟੀਮ ਵਿੱਚ ਮੁਹੰਮਦ ਸਿਰਾਜ ਦੀ ਵੀ ਵਾਪਸੀ ਹੋਈ ਹੈ। ਕ੍ਰਿਕਟ ਦੀ ਖੇਡ ਵਿੱਚ ਬੀਤੇ ਦਿਨੀ ਨੌਜਵਾਨ ਖਿਡਾਰੀਆਂ ਉੱਤੇ ਆਧਾਰਿਤ ਅੰਡਰ 19 ਕ੍ਰਿਕਟ ਵਿਸ਼ਵ ਕੱਪ ਖੇਡਿਆ ਗਿਆ, ਜਿਸ ਨੂੰ ਆਉਣ ਵਾਲੇ ਸਮੇਂ ਦੇ ਸਟਾਰ ਖਿਡਾਰੀਆਂ ਨੂੰ ਮੂਹਰੇ ਲਿਆਉਣ ਵਾਲਾ ਟੂਰਨਾਮੈਂਟ ਵੀ ਮੰਨਿਆ ਜਾਂਦਾ ਹੈ। ਇਸ ਟੂਰਨਾਮੈਂਟ ਵਿੱਚ ਭਾਰਤੀ ਮੁੰਡਿਆਂ ਦੀ ਟੀਮ ਨੇ ਸਾਰਾ ਟੂਰਨਾਮੈਂਟ ਬਿਹਤਰੀਨ ਖੇਡ ਵਿਖਾਈ, ਪਰ ਫਾਈਨਲ ਵਿੱਚ ਆਸਟ੍ਰੇਲੀਆ ਹੱਥੋਂ ਹਾਰ ਦਾ ਸਾਹਮਣਾ ਕਰਨਾ ਪਿਆ। ਭਾਰਤੀ ਟੀਮ ਆਸਟ੍ਰੇਲੀਆ ਦੀ ਕ੍ਰਿਕਟ ਟੀਮ ਵਾਂਗ ਇਸ ਸਾਰੇ ਟੂਰਨਾਮੈਂਟ ਦੌਰਾਨ ਅਜੇਤੂ ਨਜ਼ਰ ਆਈ, ਪਰ ਫਾਈਨਲ ਵਿੱਚ ਖੁੰਝ ਗਈ। ਆਸਟ੍ਰੇਲੀਆ ਨੇ ਫਾਈਨਲ ਵਿੱਚ ਭਾਰਤ ਨੂੰ 79 ਦੌੜਾਂ ਨਾਲ ਹਰਾ ਕੇ ਚੌਥੀ ਵਾਰ ICC under 19 cricket ਵਿਸ਼ਵ ਕੱਪ ਦਾ ਖਿਤਾਬ ਜਿੱਤ ਲਿਆ। ਕੰਗਾਰੂ ਟੀਮ ਨੇ ਟਾਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਕਰਦਿਆਂ ਪੰਜਾਬੀ ਮੂਲ ਦੇ ਖਿਡਾਰੀ ਹਰਜਸ ਸਿੰਘ ਦੀਆਂ 55 ਦੌੜਾਂ ਅਤੇ ਓਲੀਵਰ ਪੀ ਦੀਆਂ 46 ਦੌੜਾਂ ਸਦਕਾ 50 ਓਵਰਾਂ ਵਿੱਚ 7 ਵਿਕਟਾਂ ਗੁਆ ਕੇ 253 ਦੌੜਾਂ ਬਣਾਈਆਂ ਅਤੇ ਫਿਰ ਪੰਜ ਵਾਰ ਦੀ ਵਿਸ਼ਵ ਚੈਂਪੀਅਨ ਭਾਰਤੀ ਟੀਮ ਨੂੰ 43.5 ਓਵਰਾਂ ਵਿੱਚ ਹੀ ਆਲ ਆਊਟ ਕਰਕੇ ਖਿਤਾਬ ਆਪਣੇ ਨਾਂ ਕਰ ਲਿਆ। ਭਾਰਤੀ ਕ੍ਰਿਕਟ ਟੀਮ ਨੇ ਸਾਰੇ ਟੂਰਨਾਮੈਂਟ ਦੌਰਾਨ ਵਧੀਆ ਖੇਡ ਵਿਖਾਈ, ਪਰ ਫਾਈਨਲ ਵਿੱਚ ਉਹ ਟੀਚੇ ਦਾ ਪਿੱਛਾ ਕਰਦੇ ਹੋਏ ਡਾਵਾਂਡੋਲ ਹੋ ਗਏ। ਆਸਟ੍ਰੇਲੀਆ ਦੇ ਮਾਹਲੀ ਬ੍ਰੈਡਮੈਨ ਨੂੰ ਵਿਸ਼ਵ ਕੱਪ ਫਾਈਨਲ the player of the match ਚੁਣਿਆ ਗਿਆ। ਰਿਕਾਰਡ ਨੌਵੀਂ ਵਾਰ ਖਿਤਾਬੀ ਮੁਕਾਬਲਾ ਖੇਡ ਰਹੀ ਭਾਰਤੀ ਟੀਮ ਵੱਲੋਂ ਜਿੱਤ ਲਈ 254 ਦੌੜਾਂ ਦੇ ਟੀਚੇ ਦਾ ਪਿੱਛਾ ਕਰਦਿਆਂ ਸਲਾਮੀ ਬੱਲੇਬਾਜ਼ ਆਦਰਸ਼ ਸਿੰਘ ਨੇ 47 ਦੌੜਾਂ ਬਣਾਈਆਂ, ਪਰ ਬਾਕੀ ਬੱਲੇਬਾਜ਼ ਉਸ ਦਾ ਬਹੁਤਾ ਸਾਥ ਨਾ ਦੇ ਸਕੇ। ਟੀਚੇ ਦਾ ਪਿੱਛਾ ਕਰਦੇ ਹੋਏ ਇੱਕ ਸਮੇਂ ਭਾਰਤ ਨੇ 131 ਦੌੜਾਂ ਉੱਤੇ ਹੀ 8 ਵਿਕਟਾਂ ਗੁਆ ਦਿੱਤੀਆਂ ਸਨ। 8ਵੇਂ ਨੰਬਰ ਉੱਤੇ ਆਏ ਬੱਲੇਬਾਜ਼ ਮੁਰੂਗਨ ਅਭਿਸ਼ੇਕ ਨੇ 46 ਗੇਂਦਾਂ ਉੱਤੇ 42 ਦੌੜਾਂ ਦੀ ਪਾਰੀ ਖੇਡਦਿਆਂ ਜਿੱਤ ਲਈ ਪੂਰੀ ਵਾਹ ਲਾਈ, ਪਰ ਉਹ ਟੀਮ ਦੀ ਹਾਰ ਨਾ ਟਾਲ ਸਕਿਆ। ਆਸਟ੍ਰੇਲੀਆ ਵੱਲੋਂ ਮਾਹਲੀ ਬ੍ਰੈਡਮੈਨ ਅਤੇ ਆਰ ਮੈਕਮਿਲਨ ਨੇ ਤਿੰਨ-ਤਿੰਨ ਅਤੇ ਸੀ ਵਿਲਡਰ ਨੇ ਦੋ ਵਿਕਟਾਂ ਲਈਆਂ, ਜਦਕਿ ਚਾਰਲੀ ਐਂਡਰਸਨ ਨੂੰ ਵੀ ਇੱਕ ਵਿਕਟ ਹਾਸਲ ਹੋਈ। ਭਾਰਤੀ ਕ੍ਰਿਕਟ ਟੀਮ ਦੇ ਕਪਤਾਨ ਉਦੈ ਸਹਾਰਨ ਨੇ ਇਸ ਟੂਰਨਾਮੈਂਟ ਵਿੱਚ ਸਭ ਤੋਂ ਵੱਧ 397 ਦੌੜਾਂ ਬਣਾਈਆਂ। ਟੂਰਨਾਮੈਂਟ ਵਿੱਚ ਸਭ ਤੋਂ ਵੱਧ 21 ਵਿਕਟਾਂ ਲੈਣ ਵਾਲੇ ਦੱਖਣੀ ਅਫਰੀਕਾ ਦੇ ਤੇਜ਼ ਗੇਂਦਬਾਜ਼ ਕਵੈਨ ਮਵਾਪਾ ਨੂੰ ਪਲੇਅਰ ਆਫ the tournament ਐਲਾਨਿਆ ਗਿਆ।
ਭਾਰਤੀ ਟੀਮ ਬਾਰੇ ਜੇਕਰ ਤੁਹਾਨੂੰ ਦੱਸੀਏ ਤਾਂ ਭਾਰਤੀ ਟੀਮ ICC under 19 ਵਿਸ਼ਵ ਕੱਪ ਦੀ ਸਭ ਤੋਂ ਸਫਲ ਟੀਮ ਹੈ, ਜਿਸ ਨੇ ਸਭ ਤੋਂ ਜ਼ਿਆਦਾ ਵਾਰ ਖਿਤਾਬ ਜਿੱਤਿਆ ਹੋਇਆ ਹੈ ਅਤੇ ਮੌਜੂਦਾ ਜੇਤੂ ਵੀ ਸੀ, ਜਿਸ ਨੇ ਸਾਲ 2022 ਵਿੱਚ ਵੀ ਇਹੀ ਖਿਤਾਬ ਜਿੱਤਿਆ ਸੀ, ਪਰ ਐਤਕੀ ਆਸਟ੍ਰੇਲੀਆ ਦੀ ਟੀਮ ਜੇਤੂ ਬਣੀ ਹੈ। ਇਸ ਸਾਲ ਹੋਣ ਵਾਲੇ T20 cricket ਵਿਸ਼ਵ ਕੱਪ ਤੋਂ ਪਹਿਲਾਂ ਵੱਖ-ਵੱਖ ਦੇਸ਼ਾਂ ਵਿੱਚ ਵੱਖ-ਵੱਖ ਟੀਮਾਂ ਵੱਲੋਂ ਆਪੋ ਆਪਣੀ ਤਿਆਰੀ ਵਜੋਂ ਕੌਮਾਂਤਰੀ T20 ਮੁਕਾਬਲੇ ਖੇਡੇ ਜਾ ਰਹੇ ਨੇ। ਇਸੇ ਲੜੀ ਤਹਿਤ ਬੀਤੇ ਦਿਨੀ ਵੈਸਟ ਇੰਡੀਜ਼ ਦੀ ਟੀਮ ਨੇ ਆਸਟ੍ਰੇਲੀਆ ਦਾ ਦੌਰਾ ਕਰਦਿਆਂ ਤਿੰਨ T20 ਮੈਚਾਂ ਦੀ ਲੜੀ ਖੇਡੀ ਹੈ, ਜਿਸ ਵਿੱਚ ਆਸਟ੍ਰੇਲੀਆ ਨੇ 2-1 ਨਾਲ ਜਿੱਤ ਹਾਸਲ ਕੀਤੀ ਹੈ। ਇਸ ਲੜੀ ਦੌਰਾਨ ਆਸਟ੍ਰੇਲੀਆ ਦੀ ਟੀਮ ਵਿੱਚ ਸਲਾਮੀ ਬੱਲੇਬਾਜ਼ ਡੇਵਿਡ ਵਾਰਨਰ ਨੇ ਇੱਕ ਹੋਰ ਨਵਾਂ ਰਿਕਾਰਡ ਬਣਾ ਦਿੱਤਾ ਹੈ। ਟੈਸਟ ਮੈਚ ਕ੍ਰਿਕਟ ਤੋਂ ਸੰਨਿਆਸ ਲੈ ਚੁੱਕੇ ਡੇਵਿਡ ਵਾਰਨਰ ਨੇ ਨਵਾਂ ਰਿਕਾਰਡ ਉਸ ਵੇਲੇ ਬਣਾਇਆ ਜਦੋਂ ਵੈਸਟ ਇੰਡੀਜ਼ ਦੇ ਖਿਲਾਫ ਇਸ T20 ਲੜੀ ਦੇ ਪਹਿਲੇ ਮੈਚ ਵਿੱਚ ਮੈਦਾਨ ਉੱਤੇ ਉਤਰਦਿਆਂ ਹੀ ਡੇਵਿਡ ਵਾਰਨਰ ਨੇ ਕ੍ਰਿਕਟ ਦੀਆਂ ਤਿੰਨਾਂ ਵੰਨਗੀਆਂ, ਯਾਨੀ test match cricket, one day cricket ਅਤੇ T20 cricket ਵਿੱਚ ਘੱਟੋ-ਘੱਟ 100 ਮੈਚ ਖੇਡਣ ਦੀ ਨਿਵੇਕਲੀ ਉਪਲਬਧੀ ਹਾਸਲ ਕੀਤੀ ਹੈ। ਇਹ ਮੀਲ ਪੱਥਰ ਸਥਾਪਿਤ ਕਰਨ ਵਾਲਾ ਡੇਵਿਡ ਵਾਰਨਰ ਆਸਟ੍ਰੇਲੀਆ ਦਾ ਪਹਿਲਾ ਅਤੇ ਦੁਨੀਆ ਦਾ ਤੀਜਾ ਬੱਲੇਬਾਜ਼ ਬਣ ਗਿਆ ਹੈ। ਇਸ ਮਾਮਲੇ ਵਿੱਚ ਭਾਰਤੀ ਬੱਲੇਬਾਜ਼ ਵਿਰਾਟ ਕੋਹਲੀ ਪਹਿਲੇ ਸਥਾਨ ਉੱਤੇ ਹੈ। ਉਸ ਨੇ 113 ਟੈਸਟ ਮੈਚ, 292 ਇੱਕ ਰੋਜ਼ਾ ਮੈਚ ਅਤੇ 117 T20 ਕੌਮਾਂਤਰੀ ਮੈਚ ਖੇਡੇ ਹੋਏ ਨੇ। ਇਸ ਲੜੀ ਵਿੱਚ ਨਿਊਜ਼ੀਲੈਂਡ ਦਾ ਰੌਸ ਟੇਲਰ ਦੂਜੇ ਸਥਾਨ ਉੱਤੇ ਹੈ, ਜਿਸ ਨੇ 112 ਟੈਸਟ ਮੈਚ, 236 ਇੱਕ ਰੋਜ਼ਾ ਮੈਚ ਅਤੇ 102 T20 match ਖੇਡੇ ਨੇ, ਜਦਕਿ ਡੇਵਿਡ ਵਾਰਨਰ ਵੀ ਹੁਣ ਇਸੇ ਫਹਿਰਿਸਤ ਵਿੱਚ ਸ਼ਾਮਲ ਹੋ ਗਿਆ ਹੈ। ਹੁਣ ਗੱਲ ਕਰਦੇ ਹਾਂ ਭਾਰਤ ਦੀ ਕੌਮੀ ਖੇਡ ਹਾਕੀ ਦੀ, ਜਿਸ ਵਿੱਚ ਭਾਰਤ ਦੀਆਂ ਦੋਹਾਂ ਟੀਮਾਂ, ਯਾਨੀ ਪੁਰਸ਼ ਅਤੇ ਮਹਿਲਾ ਟੀਮਾਂ, ਇਨ੍ਹੀਂ ਦਿਨੀਂ ਪ੍ਰੋ ਹਾਕੀ ਲੀਗ ਦੇ ਮੁਕਾਬਲੇ ਖੇਡ ਰਹੀਆਂ ਨੇ। ਆਓ ਇਹਨਾਂ ਮੁਕਾਬਲਿਆਂ ਵਿੱਚ ਭਾਰਤੀ ਟੀਮਾਂ ਦੇ ਪ੍ਰਦਰਸ਼ਨ ਦੀ ਗੱਲ ਕਰਦੇ ਹਾਂ। ਤਜਰਬੇਕਾਰ ਗੋਲਕੀਪਰ PR Sreejesh ਦੀ ਸ਼ਾਨਦਾਰ ਖੇਡ ਦੇ ਦਮ ਉੱਤੇ ਭਾਰਤੀ ਪੁਰਸ਼ ਹਾਕੀ ਟੀਮ ਨੇ ਬੀਤੇ ਦਿਨੀਂ ਇੱਕ ਵੱਡੀ ਅਤੇ ਮਾਣਮੱਤੀ ਜਿੱਤ ਦਰਜ ਕੀਤੀ, ਜਦੋਂ ਆਪਣੀ ਘਰੇਲੂ ਜ਼ਮੀਨ ਉੱਤੇ FIH pro league ਵਿੱਚ ਦੁਨੀਆ ਦੀ ਨੰਬਰ 1 ਟੀਮ ਨੈਦਰਲੈਂਡਸ ਨੂੰ ਪੈਨਲਟੀ ਸ਼ੂਟਆਊਟ ਵਿੱਚ 4-2 ਨਾਲ ਹਰਾ ਕੇ ਆਪਣੀ ਲਗਾਤਾਰ ਦੂਜੀ ਜਿੱਤ ਦਰਜ ਕੀਤੀ। ਸ਼੍ਰੀਜੇਸ਼ ਨੇ ਇਸ ਮੈਚ ਦੇ ਰੌਚਕ ਸ਼ੂਟਆਊਟ ਵਿੱਚ ਤਿੰਨ ਬਚਾਅ ਕੀਤੇ ਅਤੇ ਇਸ ਤਰ੍ਹਾਂ ਭਾਰਤ ਨੂੰ ਦੋ ਬੋਨਸ ਅੰਕ ਦੁਆਉਣ ਵਿੱਚ ਅਹਿਮ ਭੂਮਿਕਾ ਨਿਭਾਈ।
ਨੈਦਰਲੈਂਡਸ ਨੂੰ ਇਸ ਰੋਮਾਂਚਕ ਮੁਕਾਬਲੇ ਤੋਂ ਬਾਅਦ ਇੱਕ ਅੰਕ ਮਿਲਿਆ ਸੀ। ਇਸ ਤੋਂ ਪਹਿਲਾਂ ਕਪਤਾਨ ਹਰਮਨਪ੍ਰੀਤ ਸਿੰਘ ਦੇ ਦੋ ਗੋਲਾਂ ਦੀ ਮਦਦ ਨਾਲ ਭਾਰਤੀ ਪੁਰਸ਼ ਹਾਕੀ ਟੀਮ ਨੇ ਇਸੇ FIH pro hockey league ਦੇ ਇੱਕ ਹੋਰ ਮੈਚ ਵਿੱਚ ਸਪੇਨ ਦੀ ਮਜ਼ਬੂਤ ਟੀਮ ਨੂੰ 4-1 ਦੇ ਫਰਕ ਨਾਲ ਹਰਾਇਆ ਸੀ। ਇਸੇ ਦੌਰਾਨ ਇੱਕ ਰਿਕਾਰਡ ਇਹ ਵੀ ਬਣਿਆ ਕਿ ਆਪਣਾ ਕੁੱਲ 199ਵਾਂ ਕੌਮਾਂਤਰੀ ਮੈਚ ਖੇਡ ਰਹੇ ਹਰਮਨਪ੍ਰੀਤ ਸਿੰਘ ਨੇ ਪੈਨਲਟੀ ਕਾਰਨਰ ਤੋਂ ਆਪਣੇ ਗੋਲ ਕਰਨ ਦੀ ਗਿਣਤੀ 150 ਕਰ ਲਈ ਹੈ। ਦੂਜੇ ਬੰਨੇ ਭਾਰਤੀ ਮਹਿਲਾ ਹਾਕੀ ਟੀਮ ਨੂੰ FIH pro hockey league ਵਿੱਚ ਦੂਜੀ ਵਾਰ ਚੀਨ ਦੀ ਟੀਮ ਤੋਂ ਹਾਰ ਦਾ ਸਾਹਮਣਾ ਕਰਨਾ ਪਿਆ, ਜਦੋਂ ਭਾਰਤੀ ਟੀਮ 1 ਦੇ ਮੁਕਾਬਲੇ 2 ਗੋਲਾਂ ਦੇ ਫਰਕ ਨਾਲ ਹਾਰ ਗਈ। ਇਸ ਤੋਂ ਪਹਿਲਾਂ ਬੀਤੀ 3 ਫਰਵਰੀ ਨੂੰ ਭੁਵਨੇਸ਼ਵਰ ਵਿੱਚ ਵੀ ਭਾਰਤੀ ਟੀਮ ਚੀਨ ਤੋਂ ਇਸੇ ਫਰਕ ਯਾਨੀ 1 ਦੇ ਮੁਕਾਬਲੇ 2 ਗੋਲਾਂ ਦੇ ਫਰਕ ਨਾਲ ਹਾਰ ਗਈ ਸੀ। ਭਾਰਤ ਦੇ ਇੱਕ ਨੌਜਵਾਨ ਐਥਲੀਟ ਨੇ ਬੀਤੇ ਦਿਨ ਇੱਕ ਵੱਡੀ ਪ੍ਰਾਪਤੀ ਕੀਤੀ ਹੈ, ਜਿਸ ਦੀ ਚਰਚਾ ਕਰਨੀ ਬਣਦੀ ਹੈ। ਆਓ ਇਸ ਖਿਡਾਰੀ ਅਤੇ ਉਸ ਦੀ ਪ੍ਰਾਪਤੀ ਬਾਰੇ ਜਾਣਦੇ ਹਾਂ। ਭਾਰਤ ਦੇ ਉੱਚੀ ਛਾਲ ਦੇ ਕੌਮੀ ਰਿਕਾਰਡ ਧਾਰੀ ਐਥਲੀਟ ਤੇਜਸਵਿਨ ਸ਼ੰਕਰ ਨੇ ਬੈਲਜੀਅਮ ਦੇ ਹੀਸਟ-ਅਪ-ਡੈਨਬਰਗ ਵਿੱਚ ਇੰਟਰਨੈਸ਼ਨਲ ਹਾਈ ਜੰਪ ਗਾਲਾ ਆਲਮੋਸ 2024 ਐਥਲੈਟਿਕਸ ਮੁਕਾਬਲੇ ਵਿੱਚ 2.23 ਮੀਟਰ ਦੀ ਲੰਮੀ ਛਾਲ ਲਾ ਕੇ ਸੋਨੇ ਦਾ ਤਗਮਾ ਜਿੱਤਿਆ। ਪਿਛਲੇ ਸਾਲ ਅਕਤੂਬਰ ਮਹੀਨੇ ਮਗਰੋਂ ਪਹਿਲੇ ਵੱਡੇ ਮੁਕਾਬਲੇ ਵਿੱਚ ਹਿੱਸਾ ਲੈ ਰਿਹਾ 25 ਸਾਲਾ ਸ਼ੰਕਰ ਵਿਸ਼ਵ Athletics Indoor Tour Challenger Tournament ਵਿੱਚ ਯੂਨਾਨ ਦੇ ਐਂਟੋਨੀਓ ਮਾਰਲੋਸ 2.20 ਮੀਟਰ ਤੋਂ ਵੀ ਅੱਗੇ ਰਿਹਾ। ਸ਼ੰਕਰ ਦੇ ਨਾਂ ਪੁਰਸ਼ਾਂ ਦੀ ਲੰਮੀ ਛਾਲ ਅਤੇ ਡਿਕੈਥਲੌਨ ਦੋਵਾਂ ਦਾ ਕੌਮੀ ਰਿਕਾਰਡ ਹੈ, ਪਰ ਉਹ ਆਪਣੇ 2.29 ਮੀਟਰ ਦੇ ਨਿੱਜੀ ਸਰਬੋਤਮ ਪ੍ਰਦਰਸ਼ਨ ਤੋਂ ਬਿਹਤਰ ਨਹੀਂ ਕਰ ਸਕਿਆ। ਉਸ ਨੇ ਪਿਛਲੇ ਸਾਲ ਏਸ਼ੀਆਈ ਚੈਂਪੀਅਨਸ਼ਿਪ ਵਿੱਚ ਇਸ ਮੁਕਾਬਲੇ ਦਾ ਕਾਂਸੀ ਦਾ ਤਗਮਾ ਅਤੇ ਏਸ਼ੀਆਈ ਖੇਡਾਂ ਵਿੱਚ ਚਾਂਦੀ ਦਾ ਮੈਡਲ ਜਿੱਤਿਆ ਸੀ। ਉਸ ਦੀਆਂ ਨਜ਼ਰਾਂ ਪੈਰਿਸ ਓਲੰਪਿਕ ਖੇਡਾਂ ਦੀ ਟੀਮ ਵਿੱਚ ਜਗ੍ਹਾ ਬਣਾਉਣ ਉੱਤੇ ਲੱਗੀਆਂ ਨੇ, ਪਰ ਇਸ ਲਈ ਉਸ ਨੂੰ 2.33 ਮੀਟਰ ਦੇ ਕੁਆਲੀਫਾਇੰਗ ਪੱਧਰ ਨੂੰ ਹਾਸਲ ਕਰਨਾ ਪਵੇਗਾ। ਸ਼ੰਕਰ ਹੁਣ 20 ਫਰਵਰੀ ਨੂੰ ਚੈੱਕ ਗਣਰਾਜ ਦੇਸ਼ ਵਿੱਚ ਹੋਣ ਵਾਲੇ ਐਥਲੈਟਿਕਸ ਮੁਕਾਬਲੇ ਵਿੱਚ ਸ਼ਿਰਕਤ ਕਰੇਗਾ। ਇਸ ਦੇ ਨਾਲ-ਨਾਲ ਸ਼ੰਕਰ ਡਿਕੈਥਲੌਨ ਵੰਨਗੀ ਉੱਤੇ ਵੀ ਧਿਆਨ ਕੇਂਦਰਿਤ ਕਰ ਰਿਹਾ ਹੈ ਅਤੇ ਉੱਥੇ ਵੀ ਉਸ ਕੋਲੋਂ ਇਸੇ ਤਰ੍ਹਾਂ ਬਿਹਤਰ ਪ੍ਰਦਰਸ਼ਨ ਦੀ ਆਸ ਕੀਤੀ ਜਾ ਰਹੀ ਹੈ।
ਟੈਨਿਸ ਦੀ ਦੁਨੀਆ ਵਿੱਚ ਭਾਰਤੀ ਖਿਡਾਰੀ ਲਗਾਤਾਰ ਅੱਗੇ ਵਧ ਰਹੇ ਨੇ ਅਤੇ ਇੱਕ ਟੀਮ ਦੇ ਤੌਰ ਤੇ ਵੀ ਭਾਰਤ ਦੀ ਟੈਨਿਸ ਟੀਮ ਡੇਵਿਸ ਕੱਪ ਮੁਕਾਬਲਿਆਂ ਵਿੱਚ ਵਧੀਆ ਪ੍ਰਦਰਸ਼ਨ ਕਰ ਰਹੀ ਹੈ। ਠੀਕ ਇਸੇ ਸਮੇਂ ਦੌਰਾਨ ਭਾਰਤ ਦੇ ਇੱਕ ਟੈਨਿਸ ਖਿਡਾਰੀ ਨੇ ਅੱਗੇ ਵੱਲ ਕਦਮ ਵਧਾਉਂਦੇ ਹੋਏ ਦਰਜਾਬੰਦੀ ਵਿੱਚ ਨਵੀਂ ਪੁਲਾਂਘ ਪੁੱਟੀ ਹੈ। ਆਓ ਉਸ ਬਾਰੇ ਜਾਣਦੇ ਹਾਂ। ਭਾਰਤੀ ਟੈਨਿਸ ਖਿਡਾਰੀ ਸੁਮਿਤ ਨਾਗਲ ਨੇ 23 ਸਥਾਨਾਂ ਦੇ ਫਾਇਦੇ ਨਾਲ ਆਪਣੇ ਕਰੀਅਰ ਵਿੱਚ ਪਹਿਲੀ ਵਾਰ ATP singles ਦਰਜਾਬੰਦੀ ਦੇ ਸਿਖਰਲੇ 100 ਖਿਡਾਰੀਆਂ ਵਿੱਚ ਥਾਂ ਬਣਾ ਲਈ ਹੈ। ਬੀਤੇ ਦਿਨੀ ਚੇਨਈ ਓਪਨ ਚੈਲੰਜਰ ਵਿੱਚ ਮਿਲੀ ਜਿੱਤ ਨਾਲ ਸੁਮਿਤ ਨਾਗਲ ਤਾਜ਼ਾ ਸਿੰਗਲਜ਼ ਦਰਜਾਬੰਦੀ ਵਿੱਚ ਹੁਣ 98ਵੇਂ ਸਥਾਨ ਉੱਤੇ ਪਹੁੰਚ ਗਿਆ ਹੈ, ਜਦਕਿ ਸਰਬੀਆ ਦਾ ਸਟਾਰ ਟੈਨਿਸ ਖਿਡਾਰੀ ਨੋਵਾਕ ਜੋਕੋਵਿਚ ਹਾਲੇ ਵੀ ਦਰਜਾਬੰਦੀ ਵਿੱਚ ਚੋਟੀ ਉੱਤੇ ਕਾਬਜ਼ ਹੈ। ਪਿਛਲੇ ਮਹੀਨੇ ਸੁਮਿਤ ਨਾਗਲ ਗ੍ਰੈਂਡ ਸਲੈਮ ਵਿੱਚ 35 ਸਾਲਾਂ ਵਿੱਚ ਕਿਸੇ ਦਰਜਾ ਪ੍ਰਾਪਤ ਖਿਡਾਰੀ ਨੂੰ ਹਰਾਉਣ ਵਾਲਾ ਪਹਿਲਾ ਭਾਰਤੀ ਖਿਡਾਰੀ ਬਣਿਆ ਸੀ। ਉਸ ਨੇ ਪਹਿਲੇ ਗੇੜ ਵਿੱਚ ਦੁਨੀਆ ਦੇ 27ਵੇਂ ਨੰਬਰ ਦੇ ਖਿਡਾਰੀ ਕਜ਼ਾਕਿਸਤਾਨ ਦੇ ਅਲੈਗਜ਼ੈਂਡਰ ਬੁਬਲਿਕ ਨੂੰ ਹਰਾ ਕੇ ਇੱਕ ਵੱਡਾ ਉਲਟਫੇਰ ਕੀਤਾ ਸੀ, ਸਭ ਨੂੰ ਹੈਰਾਨ ਕੀਤਾ ਸੀ। ਹਾਲਾਂਕਿ ਦੂਜੇ ਗੇੜ ਵਿੱਚ ਉਸ ਨੂੰ ਚੀਨ ਦੇ ਯੁਨ ਚੇਂਗ ਸ਼ਾਂਗ ਤੋਂ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਇਸੇ ਨਾਲ ਨਾਲ ਸਾਲ 2019 ਵਿੱਚ ਪ੍ਰਜਨੇਸ਼ ਗੁਣੇਸ਼ਵਰਨ ਦੇ ਸਿਖਰਲੇ 100 ਵਿੱਚ ਪਹੁੰਚਣ ਮਗਰੋਂ ਸੁਮਿਤ ਨਾਗਲ ਇਹ ਮੁਕਾਮ ਹਾਸਲ ਕਰਨ ਵਾਲਾ ਪਹਿਲਾ ਭਾਰਤੀ ਟੈਨਿਸ ਖਿਡਾਰੀ ਹੈ। ਆਉਂਦੇ ਦਿਨਾਂ ਵਿੱਚ ਸੁਮਿਤ ਨਾਗਲ ਦੇ ਹੋਰ ਅੱਗੇ ਵਧਣ ਅਤੇ ਹੋਰ ਬਿਹਤਰ ਪ੍ਰਦਰਸ਼ਨ ਦੀ ਆਸ ਵੀ ਪ੍ਰਗਟਾਈ ਜਾ ਰਹੀ ਹੈ। ਇਸ ਵੇਲੇ ਵੱਖ-ਵੱਖ ਖੇਡਾਂ ਵਿੱਚ ਪੇਸ਼ੇਵਰ ਮੁਕਾਬਲੇ ਹੋਣ ਲੱਗੇ ਨੇ ਅਤੇ ਤਕਰੀਬਨ ਹਰੇਕ ਖੇਡ ਦੀ ਪੇਸ਼ੇਵਰ ਲੀਗ ਹੁਣ ਸਫਲਤਾਪੂਰਵਕ ਚੱਲ ਰਹੀ ਹੈ। ਇਸੇ ਲੜੀ ਵਿੱਚ ਹੁਣ ਹੈਂਡਬਾਲ ਦੀ ਖੇਡ ਵੀ ਪੇਸ਼ੇਵਰ ਲੀਗ ਸ਼ੁਰੂ ਕਰਨ ਲੱਗੀ ਹੈ ਅਤੇ ਇਸ ਦਾ ਐਲਾਨ ਬੀਤੇ ਦਿਨੀ ਦੇਸ਼ ਦੀ ਰਾਜਧਾਨੀ ਦਿੱਲੀ ਵਿਖੇ ਹੋ ਗਿਆ ਹੈ। ਨਵੀਂ ਦਿੱਲੀ ਦੱਖਣੀ ਏਸ਼ੀਆ ਦੀ ਪਹਿਲੀ ਪੇਸ਼ੇਵਰ ਮਹਿਲਾ ਹੈਂਡਬਾਲ ਲੀਗ ਯਾਨੀ WHL ਦਾ ਉਦਘਾਟਨ ਕਰ ਰਹੀ ਹੈ, ਜਿਸ ਵਿੱਚ 6 ਟੀਮਾਂ ਹਿੱਸਾ ਲੈਣਗੀਆਂ। ਇਸ ਵਿੱਚ ਭਾਰਤ ਤੋਂ ਇਲਾਵਾ ਏਸ਼ੀਆ, ਯੂਰਪ ਅਤੇ ਅਫਰੀਕਾ ਦੀਆਂ ਸਟਾਰ ਖਿਡਾਰਨਾਂ ਆਪਣੇ ਜੌਹਰ ਵਿਖਾਉਣਗੀਆਂ। ਇਸ ਦੌਰਾਨ ਲੀਗ ਦਾ ਲੋਗੋ ਵੀ ਜਾਰੀ ਕਰ ਦਿੱਤਾ ਗਿਆ। ਇਹ league South Asian Handball Federation ਅਤੇ ਏਸ਼ੀਅਨ ਹੈਂਡਬਾਲ ਫੈਡਰੇਸ਼ਨ ਦੀ ਅਗਵਾਈ ਹੇਠ ਭਾਰਤੀ ਹੈਂਡਬਾਲ ਐਸੋਸੀਏਸ਼ਨ ਦੇ ਸਹਿਯੋਗ ਨਾਲ ਕਰਵਾਈ ਜਾਵੇਗੀ।
ਅਤੇ ਇਸ ਲੀਗ ਵਿੱਚ ਕੁੱਲ 6 ਟੀਮਾਂ ਹਿੱਸਾ ਲੈਣਗੀਆਂ ਅਤੇ ਜਨਵਰੀ 2025 ਤੱਕ ਇਸ ਲੀਗ ਨੂੰ ਸ਼ੁਰੂ ਕਰਨ ਦਾ ਟੀਚਾ ਰੱਖਿਆ ਗਿਆ ਹੈ। ਅੰਕੜੇ ਇਹ ਦੱਸਦੇ ਨੇ ਕਿ ਭਾਰਤ ਵਿੱਚ ਇਸ ਸਮੇਂ 3 ਲੱਖ ਤੋਂ ਵੱਧ ਲੜਕੀਆਂ ਹੈਂਡਬਾਲ ਖੇਡ ਰਹੀਆਂ ਨੇ ਅਤੇ ਇਹ ਨਵੀਂ ਲੀਗ ਉਹਨਾਂ ਨੂੰ ਇੱਕ ਵਧੀਆ ਮੰਚ ਮੁਹੱਈਆ ਕਰਵਾਵੇਗੀ। ਮੰਨਿਆ ਜਾ ਰਿਹਾ ਹੈ ਕਿ ਕੌਮਾਂਤਰੀ ਖਿਡਾਰੀਆਂ ਦੇ ਆਉਣ ਨਾਲ ਇਹ ਲੀਗ ਭਾਰਤੀ ਖਿਡਾਰਨਾਂ ਦੇ ਪ੍ਰਦਰਸ਼ਨ ਨੂੰ ਬਿਹਤਰ ਬਣਾਉਣ ਵਿੱਚ ਅਹਿਮ ਭੂਮਿਕਾ ਨਿਭਾ ਸਕਦੀ ਹੈ। ਸੋ ਜਲਦ ਹੀ ਤੁਹਾਨੂੰ ਭਾਰਤ ਵਿੱਚ ਨਜ਼ਰ ਆਵੇਗੀ ਵਿਮਨ ਹੈਂਡਬਾਲ ਲੀਗ। ਖੇਡਾਂ ਦੀ ਦੁਨੀਆ ਵਿੱਚ ਪਿਛਲੇ ਦਿਨੀ ਇੱਕ ਬਹੁਤ ਦੁਖਦਾਈ ਸੂਚਨਾ ਇਹ ਆਈ ਕਿ ਮੌਜੂਦਾ ਸਮੇਂ ਮੈਰਾਥਨ ਦੀ ਦੌੜ ਵਿੱਚ ਵਿਸ਼ਵ ਰਿਕਾਰਡ ਬਣਾਉਣ ਵਾਲੇ ਕੀਨੀਆ ਦੇਸ਼ ਦੇ ਚੈਂਪੀਅਨ ਐਥਲੀਟ ਦੀ ਇੱਕ ਸੜਕ ਹਾਦਸੇ ਵਿੱਚ ਜਾਨ ਚਲੀ ਗਈ। ਮੈਰਾਥਨ ਦੇ ਵਿਸ਼ਵ ਰਿਕਾਰਡ ਧਾਰੀ ਕੈਲਵਿਨ ਕਿਪਟੁਮ ਦੀ ਕੀਨੀਆ ਵਿੱਚ ਹੀ ਇੱਕ ਕਾਰ ਹਾਦਸੇ ਵਿੱਚ ਮੌਤ ਹੋ ਗਈ। ਉਹ ਇਸ ਸਾਲ ਹੋਣ ਵਾਲੀਆਂ ਪੈਰਿਸ ਓਲੰਪਿਕ ਖੇਡਾਂ ਵਿੱਚ ਸੋਨੇ ਦੇ ਮੈਡਲ ਦਾ ਸਭ ਤੋਂ ਵੱਡਾ ਦਾਅਵੇਦਾਰ ਸੀ। ਬੀਤੇ ਐਤਵਾਰ ਹੋਏ ਇਸ ਹਾਦਸੇ ਵਿੱਚ ਉਸ ਦੇ ਕੋਚ ਗੇਰਵੈਸ ਹਾਕਿਮਜਾਨਾ ਦੀ ਵੀ ਜਾਨ ਨਾਲ ਹੀ ਚਲੀ ਗਈ। 24 ਸਾਲ ਦੇ ਇਸ ਸ਼ਾਨਦਾਰ ਐਥਲੀਟ ਕੈਲਵਿਨ ਕਿਪਟੁਮ ਦੇ ਨਾਂ ਇਹ ਵੱਡਾ ਮਾਣ ਦਰਜ ਸੀ ਕਿ ਉਸ ਨੇ ਐਲੀਟ ਮੈਰਾਥਨ ਦੌੜ ਵਿੱਚ ਸਿਰਫ ਤੀਜੀ ਵਾਰ ਹੀ ਹਿੱਸਾ ਲੈਂਦੇ ਹੋਏ, ਭਾਵ ਕਿ ਤੀਜੀ ਹੀ ਕੋਸ਼ਿਸ਼ ਵਿੱਚ ਇਸ ਖੇਡ ਵੰਨਗੀ ਦਾ ਵਿਸ਼ਵ ਰਿਕਾਰਡ ਤੋੜ ਦਿੱਤਾ ਸੀ। ਕੌਮਾਂਤਰੀ ਟਰੈਕ ਸੰਘ ਵਿਸ਼ਵ ਐਥਲੈਟਿਕਸ ਨੇ ਪਿਛਲੇ ਹਫ਼ਤੇ ਹੀ ਪਿਛਲੇ ਸਾਲ ਸ਼ਿਕਾਗੋ ਮੈਰਾਥਨ ਵਿੱਚ ਬਣਾਏ ਉਸ ਦੇ ਰਿਕਾਰਡ ਨੂੰ ਮਨਜ਼ੂਰ ਕੀਤਾ ਸੀ। ਉਹ ਦੁਨੀਆ ਦਾ ਇਕਲੌਤਾ ਅਜਿਹਾ ਐਥਲੀਟ ਸੀ ਜਿਸ ਨੇ ਇੱਕ ਰਿਕਾਰਡ ਯੋਗ ਦੌੜ ਵਿੱਚ 2 ਘੰਟੇ ਅਤੇ 1 ਮਿੰਟ ਤੋਂ ਵੀ ਘੱਟ ਸਮੇਂ ਵਿੱਚ ਮੈਰਾਥਨ ਮੁਕੰਮਲ ਕੀਤੀ ਸੀ ਅਤੇ ਅਜਿਹਾ ਕਰਦੇ ਹੋਏ ਉਸ ਨੇ ਇੱਕ ਨਵਾਂ ਇਤਿਹਾਸ ਰਚ ਦਿੱਤਾ ਸੀ। ਕੀਨੀਆ ਦੇਸ਼ ਦੇ ਰਾਸ਼ਟਰਪਤੀ ਵਿਲੀਅਮ ਰੂਟੋ ਤੋਂ ਲੈ ਕੇ ਸਮੁੱਚੇ ਕੀਨੀਆ ਦੇਸ਼ ਅਤੇ ਖੇਡ ਪ੍ਰੇਮੀਆਂ ਵਿੱਚ ਵੀ ਇਸ ਮੰਦਭਾਗੇ ਘਟਨਾਕ੍ਰਮ ਨੂੰ ਲੈ ਕੇ ਅਫਸੋਸ ਪਾਇਆ ਜਾ ਰਿਹਾ ਹੈ, ਕਿਉਂਕਿ ਇਸ ਸਟਾਰ ਖਿਡਾਰੀ ਨੂੰ ਮੈਰਾਥਨ ਦੀ ਖੇਡ ਵਿੱਚ ਕਾਫੀ ਨਵੇਂ ਰਿਕਾਰਡ ਬਣਾਉਣ ਦਾ ਦਾਅਵੇਦਾਰ ਮੰਨਿਆ ਜਾਂਦਾ ਸੀ। ਫੁੱਟਬਾਲ ਦੀ ਦੁਨੀਆ ਵਿੱਚ ਪਿਛਲੇ ਦਿਨੀ ਦੋ ਵੱਡੇ ਕੌਮਾਂਤਰੀ ਫੁੱਟਬਾਲ ਮੁਕਾਬਲੇ ਮੁਕੰਮਲ ਹੋਏ ਨੇ। ਆਓ ਇਹਨਾਂ ਦੇ ਨਤੀਜਿਆਂ ਬਾਰੇ ਅਤੇ ਜੇਤੂ ਟੀਮਾਂ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ। ਅਫਰੀਕਾ ਮਹਾਦੀਪ ਦੀਆਂ ਟੀਮਾਂ ਦਰਮਿਆਨ ਖੇਡੇ ਗਏ ਅਫਰੀਕਨ ਕੱਪ ਆਫ ਨੇਸ਼ਨਜ਼ ਭਾਵ ਐਫਕੌਨ ਟੂਰਨਾਮੈਂਟ ਦਾ ਇਸ ਵਾਰ ਦਾ ਖਿਤਾਬ ਮੇਜ਼ਬਾਨ ਦੇਸ਼ ਆਈਵਰੀ ਕੋਸਟ ਦੀ ਟੀਮ ਨੇ ਜਿੱਤਿਆ ਹੈ। ਇੱਕ ਬੇਹੱਦ ਰੋਮਾਂਚਕ ਫਾਈਨਲ ਮੁਕਾਬਲੇ ਵਿੱਚ ਆਈਵਰੀ ਕੋਸਟ ਨੇ ਨਾਈਜੀਰੀਆ ਦੀ ਟੀਮ ਨੂੰ 2-1 ਨਾਲ ਹਰਾਇਆ ਅਤੇ ਇਹ ਵਕਾਰੀ ਖਿਤਾਬ ਜਿੱਤਿਆ। ਆਈਵਰੀ ਕੋਸਟ ਦੀ ਇਸ ਜਿੱਤ ਵਿੱਚ ਉਹਨਾਂ ਦੇ ਸਟ੍ਰਾਈਕਰ ਸੈਬੈਸਟੀਅਨ ਐਲਰ ਨੇ ਅਹਿਮ ਭੂਮਿਕਾ ਨਿਭਾਈ। ਇਸ ਤੋਂ ਇਲਾਵਾ ਦੱਖਣੀ ਅਫਰੀਕਾ ਦੇ ਕਪਤਾਨ ਰੋਨਵਨ ਵਿਲੀਅਮਜ਼ ਨੇ ਸ਼ੂਟ ਆਊਟ ਵਿੱਚ ਦੋ ਪੈਨਲਟੀ ਕਿੱਕ ਬਚਾ ਕੇ ਕੌਂਗੋ ਦੇਸ਼ ਉੱਤੇ 6-5 ਨਾਲ ਜਿੱਤ ਦਰਜ ਕਰਦੇ ਹੋਏ ਆਪਣੀ ਟੀਮ ਨੂੰ ਅਫਰੀਕਨ ਕੱਪ ਆਫ ਨੇਸ਼ਨਜ਼ ਵਿੱਚ ਤੀਜਾ ਸਥਾਨ ਦੁਆਇਆ। ਦੋਵੇਂ ਟੀਮਾਂ ਨਿਰਧਾਰਤ ਸਮੇਂ ਵਿੱਚ ਕੋਈ ਗੋਲ ਨਹੀਂ ਸੀ ਕਰ ਸਕੀਆਂ, ਜਿਸ ਤੋਂ ਬਾਅਦ ਪੈਨਲਟੀ ਸ਼ੂਟ ਆਊਟ ਜ਼ਰੀਏ ਤੀਜੇ ਸਥਾਨ ਦਾ ਫੈਸਲਾ ਹੋਇਆ। ਦੱਖਣੀ ਅਫਰੀਕਾ ਸੈਮੀਫਾਈਨਲ ਵਿੱਚ ਨਾਈਜੀਰੀਆ ਤੋਂ ਹਾਰ ਗਿਆ ਸੀ, ਜਦਕਿ ਕੌਂਗੋ ਨੂੰ ਆਈਵਰੀ ਕੋਸਟ ਨੇ ਹਰਾਇਆ ਸੀ। ਇਸ ਤਰ੍ਹਾਂ ਅਫਰੀਕਨ ਕੱਪ ਆਫ ਨੇਸ਼ਨਜ਼ ਵਿੱਚ ਮੇਜ਼ਬਾਨ ਟੀਮ ਆਈਵਰੀ ਕੋਸਟ ਪਹਿਲੇ ਨੰਬਰ ਉੱਤੇ, ਨਾਈਜੀਰੀਆ ਦੂਜੇ ਅਤੇ ਦੱਖਣੀ ਅਫਰੀਕਾ ਤੀਜੇ ਸਥਾਨ ਉੱਤੇ ਰਿਹਾ। ਸਾਡੇ ਏਸ਼ੀਆ ਮਹਾਦੀਪ ਦੀਆਂ ਵੱਖ-ਵੱਖ ਫੁੱਟਬਾਲ ਟੀਮਾਂ ਦਰਮਿਆਨ ਹੋਏ AFC Asia cup ਦੇ ਟੂਰਨਾਮੈਂਟ ਦੇ ਮੁਕਾਬਲੇ ਵੀ ਸਮਾਪਤ ਹੋ ਗਏ ਨੇ ਅਤੇ ਇੱਥੇ ਵੀ ਅਫਰੀਕਨ ਕੱਪ ਵਾਂਗ ਮੇਜ਼ਬਾਨ ਦੇਸ਼ ਦੀ ਟੀਮ ਨੇ ਹੀ ਖਿਤਾਬ ਜਿੱਤਿਆ ਹੈ। ਏਸ਼ੀਆ ਕੱਪ ਦੀ ਮੇਜ਼ਬਾਨੀ ਕਰਨ ਵਾਲੇ ਦੇਸ਼ ਕਤਰ ਨੇ ਫਾਈਨਲ ਮੁਕਾਬਲੇ ਵਿੱਚ ਜਾਰਡਨ ਦੇਸ਼ ਦੀ ਟੀਮ ਨੂੰ 3-1 ਨਾਲ ਹਰਾ ਕੇ ਖਿਤਾਬ ਜਿੱਤਿਆ। ਫਾਈਨਲ ਮੁਕਾਬਲੇ ਦੀ ਖਾਸ ਗੱਲ ਇਹ ਸੀ ਕਿ ਕਤਰ ਦੇਸ਼ ਦੀ ਟੀਮ ਨੇ ਆਪਣੇ ਤਿੰਨੋਂ ਗੋਲ ਪੈਨਲਟੀ ਕਿੱਕ ਜ਼ਰੀਏ ਕੀਤੇ। ਪੈਨਲਟੀ ਕਿੱਕ ਉੱਤੇ ਕਤਰ ਦੇ ਸਟਾਰ ਖਿਡਾਰੀ ਅਕਰਮ ਅਫੀਫ ਦੀ ਹੈਟ੍ਰਿਕ ਦੀ ਬਦੌਲਤ ਕਤਰ ਨੇ ਏਸ਼ੀਆ ਕੱਪ ਦਾ ਖਿਤਾਬ ਜਿੱਤ ਲਿਆ। ਟੂਰਨਾਮੈਂਟ ਦੇ ਸਰਬੋਤਮ ਖਿਡਾਰੀ ਅਤੇ 8 ਗੋਲਾਂ ਦੇ ਨਾਲ ਚੋਟੀ ਦੇ ਸਕੋਰਰ ਰਹੇ ਅਫੀਫ ਨੇ ਸਮੁੱਚੇ ਮੈਚ ਦੌਰਾਨ ਸ਼ਾਨਦਾਰ ਖੇਡ ਵਿਖਾਈ। ਖਾਸ ਗੱਲ ਇਹ ਸੀ ਕਿ ਇਸੇ ਸਟੇਡੀਅਮ ਵਿੱਚ ਫੀਫਾ ਵਿਸ਼ਵ ਕੱਪ ਦਾ ਫਾਈਨਲ ਵੀ ਖੇਡਿਆ ਗਿਆ ਸੀ, ਜਿਸ ਨੂੰ ਲਿਓਨਲ ਮੈਸੀ ਅਤੇ ਕਿਲੀਅਨ ਐਮਬੈਪੇ ਨੇ ਰੋਮਾਂਚਕ ਬਣਾਇਆ ਸੀ। ਇਸ ਵਾਰ ਉਸੇ ਸਟੇਡੀਅਮ ਵਿੱਚ ਅਫੀਫ ਖਿੱਚ ਦਾ ਕੇਂਦਰ ਰਿਹਾ ਅਤੇ ਉਹ ਏਸ਼ੀਅਨ ਕੱਪ ਫਾਈਨਲ ਵਿੱਚ ਹੈਟ੍ਰਿਕ ਲਾਉਣ ਵਾਲਾ ਪਹਿਲਾ ਫੁੱਟਬਾਲਰ ਵੀ ਬਣ ਗਿਆ। ਜਾਪਾਨ ਦੇਸ਼ ਦੀ ਟੀਮ ਨੇ ਸਾਲ 2000 ਅਤੇ 2004 ਵਿੱਚ ਲਗਾਤਾਰ ਏਸ਼ੀਆਈ ਖਿਤਾਬ ਜਿੱਤੇ ਸਨ। ਉਦੋਂ ਤੋਂ ਬਾਅਦ ਹੁਣ ਕਤਰ ਦੀ ਟੀਮ ਲਗਾਤਾਰ ਖਿਤਾਬ ਜਿੱਤਣ ਵਾਲੀ ਪਹਿਲੀ ਟੀਮ ਬਣ ਗਈ ਹੈ। ਫਾਈਨਲ ਵਿੱਚ ਹਾਰ ਦਾ ਸਾਹਮਣਾ ਕਰਨ ਵਾਲੀ ਜਾਰਡਨ ਦੇਸ਼ ਦੀ ਟੀਮ ਦੀ ਵੀ ਤਾਰੀਫ ਕਰਨੀ ਬਣਦੀ ਹੈ, ਜੋ ਸਭ ਨੂੰ ਹੈਰਾਨ ਕਰਦੇ ਹੋਏ ਇਤਿਹਾਸ ਵਿੱਚ ਪਹਿਲੀ ਵਾਰ ਏਸ਼ੀਅਨ ਕੱਪ ਦੇ ਫਾਈਨਲ ਤੱਕ ਪਹੁੰਚੇ।
ਅਖੀਰ ਵਿੱਚ ਗੱਲ ਕਰਦੇ ਹਾਂ ਕਲੱਬ ਫੁੱਟਬਾਲ ਦੇ ਤਾਜ਼ਾ ਮੁਕਾਬਲਿਆਂ ਦੀ। ਫਰਾਂਸ ਦੇਸ਼ ਵਿੱਚ ਸਟਾਰ ਖਿਡਾਰੀ ਕਿਲੀਅਨ ਐਮਬੈਪੇ ਨੇ ਮੌਜੂਦਾ ਸੀਜ਼ਨ ਦਾ ਆਪਣਾ 30ਵਾਂ ਗੋਲ ਕਰ ਦਿੱਤਾ ਹੈ, ਜਿਸ ਨਾਲ ਪੈਰਿਸ ਸੇਂਟ ਜਰਮੈਨ ਯਾਨੀ PSG club ਦੀ ਟੀਮ ਨੇ ਬ੍ਰੈਸਟ ਕਲੱਬ ਦੀ ਟੀਮ ਉੱਤੇ 3-1 ਨਾਲ ਜਿੱਤ ਦਰਜ ਕੀਤੀ ਹੈ। ਇਸ ਜਿੱਤ ਨਾਲ PSG ਦੀ ਟੀਮ ਨੇ ਫ੍ਰੈਂਚ ਕੱਪ ਫੁੱਟਬਾਲ ਦੇ ਕੁਆਟਰ ਫਾਈਨਲ ਗੇੜ ਵਿੱਚ ਆਪਣੀ ਜਗ੍ਹਾ ਪੱਕੀ ਕਰ ਲਈ ਹੈ। ਇਸ ਜਿੱਤ ਨਾਲ PSG ਦੀ ਟੀਮ ਦਾ ਅਜੇਤੂ ਰਹਿਣ ਦਾ ਸਿਲਸਿਲਾ ਵੀ 15 ਮੈਚਾਂ ਤੱਕ ਪਹੁੰਚ ਗਿਆ ਹੈ। ਕਿਲੀਅਨ ਐਮਬੈਪੇ ਇਸ ਸੀਜ਼ਨ ਵਿੱਚ ਸ਼ਾਨਦਾਰ ਲੈਅ ਵਿੱਚ ਚੱਲ ਰਿਹਾ ਹੈ ਅਤੇ ਇਸ ਸਾਲ ਜੂਨ ਵਿੱਚ PSG club ਦੇ ਨਾਲ ਉਸ ਦਾ ਮੌਜੂਦਾ ਇਕਰਾਰਨਾਮਾ ਵੀ ਖਤਮ ਹੋਣ ਵਾਲਾ ਹੈ ਅਤੇ ਉਸ ਤੋਂ ਬਾਅਦ ਉਸ ਤੇ ਸਪੇਨ ਦੇ ਕਲੱਬ ਰਿਆਲ ਮੈਡਰਿਡ ਵਿੱਚ ਜਾਣ ਦੀਆਂ ਅਫਵਾਹਾਂ ਵੀ ਤੇਜ਼ੀ ਨਾਲ ਚੱਲ ਰਹੀਆਂ ਨੇ। ਕਿਲੀਅਨ ਐਮਬੈਪੇ ਨੇ ਪਿਛਲੇ 4 ਮੈਚਾਂ ਵਿੱਚ 11 ਗੋਲ ਕੀਤੇ ਹੋਏ ਨੇ। ਕੁਝ ਹੋਰ ਮੈਚਾਂ ਵਿੱਚ 7 ਵਾਰ ਦੀ ਫਰਾਂਸੀਸੀ ਚੈਂਪੀਅਨ ਲਿਓਨ ਕਲੱਬ ਦੀ ਟੀਮ ਨੇ ਲੀਲ ਕਲੱਬ ਦੀ ਟੀਮ ਨੂੰ 2-1 ਨਾਲ ਹਰਾ ਕੇ ਕੁਆਟਰ ਫਾਈਨਲ ਵਿੱਚ ਆਪਣੀ ਜਗ੍ਹਾ ਪੱਕੀ ਕੀਤੀ ਹੈ। ਨੀਸ ਕਲੱਬ ਦੀ ਟੀਮ ਨੇ ਮੌਂਟਪੈਲੀਅਰ ਨੂੰ 4-1 ਨਾਲ ਹਰਾ ਕੇ ਆਖਰੀ 8 ਵਿੱਚ ਆਪਣੀ ਥਾਂ ਵੀ ਬਣਾ ਲਈ ਹੈ। ਇਸੇ ਤਰ੍ਹਾਂ ਬੀਤੇ ਦਿਨੀ ਜਰਮਨੀ ਦੀ ਘਰੇਲੂ ਫੁੱਟਬਾਲ ਲੀਗ ਵਿੱਚ ਵੀ ਇੱਕ ਬਹੁਤ ਵੱਡਾ ਨਤੀਜਾ ਸਾਹਮਣੇ ਆਇਆ, ਜਦੋਂ ਸਭ ਨੂੰ ਹੈਰਾਨ ਕਰਦੇ ਹੋਏ ਅੰਕ ਸੂਚੀ ਵਿੱਚ ਸਭ ਤੋਂ ਅੱਗੇ ਚੱਲ ਰਹੀ ਬਾਇਰ ਲੇਵਰਕੂਜ਼ਨ ਦੀ ਟੀਮ ਨੇ ਜਰਮਨੀ ਦੇ ਸਭ ਤੋਂ ਵੱਡੇ ਕਲੱਬ ਮੰਨੇ ਜਾਂਦੇ ਬਾਇਰਨ ਮਿਊਨਿਖ ਨੂੰ 3-0 ਨਾਲ ਹਰਾ ਕੇ ਆਪਣੀ ਸਥਿਤੀ ਹੋਰ ਮਜ਼ਬੂਤ ਕਰ ਲਈ ਅਤੇ ਜਰਮਨੀ ਦੀ ਲੀਗ ਦੀ ਅੰਕ ਸੂਚੀ ਵਿੱਚ ਬਾਇਰਨ ਮਿਊਨਿਖ ਦੀ ਟੀਮ ਉੱਤੇ 5 ਅੰਕਾਂ ਦੀ ਅਗੇਤ ਹਾਸਲ ਕਰ ਲਈ ਹੈ। ਇਸ ਜਿੱਤ ਨਾਲ ਬਾਇਰ ਲੇਵਰਕੂਜ਼ਨ ਦੀ ਸਥਿਤੀ ਜਿੱਥੇ ਮਜ਼ਬੂਤ ਹੋਈ ਹੈ, ਉੱਥੇ ਬਾਇਰਨ ਮਿਊਨਿਖ ਉੱਤੇ ਦਬਾਅ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਇਸੇ ਤਰ੍ਹਾਂ ਦੁਨੀਆ ਦੀ ਸਭ ਤੋਂ ਆਕਰਸ਼ਕ ਲੀਗ ਇੰਗਲੈਂਡ ਦੀ ਪ੍ਰੀਮੀਅਰ ਲੀਗ ਵਿੱਚ ਤਿੰਨ ਧਿਰਾਂ ਦਾ ਫਸਵਾਂ ਮੁਕਾਬਲਾ ਜਾਰੀ ਹੈ, ਜਿੱਥੇ ਮੈਨਚੈਸਟਰ ਸਿਟੀ, ਲਿਵਰਪੂਲ ਅਤੇ ਆਰਸਨਲ ਖਿਤਾਬ ਦੇ ਪ੍ਰਮੁੱਖ ਦਾਅਵੇਦਾਰ ਵਜੋਂ ਵਿਚਰ ਰਹੇ ਨੇ। ਆਉਂਦੇ ਦਿਨੀ UEFA Champions League, UEFA Europa League ਅਤੇ ਯੂਏਫਾ ਕਾਨਫਰੰਸ ਲੀਗ ਦੇ ਮੁਕਾਬਲੇ ਵੀ ਮੁੜ ਸ਼ੁਰੂ ਹੋਣ ਜਾ ਰਹੇ ਨੇ। ਖੇਡ ਸੰਸਾਰ ਪ੍ਰੋਗਰਾਮ ਵਿੱਚ ਇਹ ਸੀ ਪਿਛਲੇ ਇੱਕ ਹਫ਼ਤੇ ਦੌਰਾਨ ਹੋਏ ਸਾਰੇ ਪ੍ਰਮੁੱਖ ਖੇਡ ਮੁਕਾਬਲਿਆਂ ਅਤੇ ਖੇਡ ਸਰਗਰਮੀਆਂ ਦੀ ਤਮਾਮ ਜਾਣਕਾਰੀ। ਇਸੇ ਤਰ੍ਹਾਂ ਅਗਲੇ ਹਫ਼ਤੇ ਖੇਡ ਸੰਸਾਰ ਪ੍ਰੋਗਰਾਮ ਦੇ ਅਗਲੇ ਅੰਕ ਵਿੱਚ ਤੁਹਾਡੇ ਲਈ ਹਫ਼ਤਾਵਾਰੀ ਖੇਡ ਵੇਰਵੇ ਅਤੇ ਤਾਜ਼ਾ ਖੇਡ ਜਾਣਕਾਰੀ ਲੈ ਕੇ ਇਸੇ ਤਰ੍ਹਾਂ ਮੁੜ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਡੇ ਕੋਲੋਂ ਇਜਾਜ਼ਤ ਲੈ ਰਹੇ ਹਾਂ। ਪ੍ਰੋਗਰਾਮ ਵੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।